ਇਸ ਟਾਈਮ ਅਸੀਂ ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ 10/14 ਦੇ ਮੋੜ ਤੇ ਖੜੇ ਹਾਂ, ਜਿੱਥੇ ਇੱਕ ਪਲਾਟ ਦਾ ਰੌਲਾ ਹੈ। ਉੱਥੇ ਹੀ ਜਸਟਿਸ ਫਾਰ ਆਲ ਆਰਗੇਨਾਈਜੇਸ਼ਨ ਦੇ ਪ੍ਰਧਾਨ ਹਰੀਓਮ ਠਾਕਰ ਜੀ ਪਹੁੰਚੇ ਨੇ ਤੇ ਤਰਨਾ ਦਲ ਦੇ ਗੁਰਵਿੰਦਰ ਸਿੰਘ ਪਹੁੰਚੇ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੀ ਮਸਲਾ ਹੈ ਸਾਰਾ? ਕੀ ਮਸਲਾ ਹੈ ਜੀ, ਤੁਸੀਂ ਇੱਥੇ ਪਹੁੰਚੇ ਹੋ?
ਸਾਡੀ ਜਥੇਬੰਦੀ ਕੋਲੇ ਅੱਜ ਰਿਟਾਇਰਡ ਐਸਡੀਓ ਬਿਜਲੀ ਬੋਰਡ ਜਸਵੰਤ ਜੀ, ਜਸਵੰਤ ਰਾਏ ਜੀ ਔਰ ਮੁਹੱਲੇ ਦੇ ਸਾਰੇ ਨਿਵਾਸੀਆਂ ਦਾ ਇੱਕ ਸੁਨੇਹਾ ਆਇਆ ਸੀ। ਇਹਨਾਂ ਦਾ ਇਹ ਪਲਾਟ ਕਾਫੀ ਲੰਬੇ ਅਰਸੇ ਤੋਂ ਇਹਨਾਂ ਦੀ ਮਾਲਕੀ ਹੈ, 1998 ਤੋਂ। ਅਦਾਲਤ ਦੇ ਵਿੱਚੋਂ ਆਰਡਰ ਵੀ ਇਹਨਾਂ ਕੋਲੇ ਮੌਜੂਦ ਹੈ। ਤਾਂ ਕੁਝ ਡਿਫਾਲਟਰ ਲੋਕ, ਜਿਨ੍ਹਾਂ ਕੋਲ ਕੋਈ ਡਾਕੂਮੈਂਟ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਜਾਅਲੀ ਡਾਕੂਮੈਂਟ, ਇਹ ਪਲਾਟ ਦੀ ਸਫਾਈ ਕਰਾਉਣ ਲੱਗੇ ਜੇਸੀਬੀ ਲਗਾ ਕੇ, ਔਰ ਕੁਝ ਇਹਨਾਂ ਨੇ ਕੰਸਟਰਕਸ਼ਨ ਵੀ ਕਰਨੀ ਹੈ, ਤਾਂ ਕੁਝ ਬਦਮਾਸ਼ ਬੰਦਿਆਂ ਨੂੰ ਲੈ ਕੇ ਇੱਥੇ ਆ ਗਏ। ਇਹ ਨਰਮ ਤੇ ਸ਼ਰੀਫ ਹੋਣ ਕਰਕੇ ਇਹਨਾਂ ਨੇ ਸਾਨੂੰ ਜਦੋਂ ਕਾਲ ਕੀਤੀ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਥਾਣਾ ਥਰਮਲ ਦੇ ਐਸਐਚਓ ਗੁਰਦਰਸ਼ਨ ਜੀ ਦੇ। ਕਰਨ ਜੀ ਆਓ ਨਾਲ, ਇਹ ਮਹੱਲਾ ਨਿਵਾਸੀ ਹੈ, ਸਾਰਾ ਕੁਝ ਜਾਣਦੇ ਹੈ। ਉਹਨਾਂ ਨੇ ਵੀ ਸਾਡੀ ਮਦਦ ਕੀਤੀ ਔਰ ਕਹਿੰਦੇ ਨੇ ਕਿ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਪਰ ਕਬੂ ਨਾ ਛੋੜੇ ਖੇਤ। ਗੁਰੂ ਮਹਾਰਾਜ ਦੇ ਹੁਕਮਾਂ ਤੇ ਪਹਿਰਾ ਦੇਣ ਲਈ ਬਾਬਾ ਜੀ ਦੀ, ਜਥੇਦਾਰ ਸਾਹਿਬ ਦੀ, ਗੁਰਿੰਦਰਪਾਲ ਜੀ, ਕਰੋੜਾਂ ਅਰਬਾਂ, ਗੁਰਵਿੰਦਰ ਸਿੰਘ ਜੀ ਅਰਬਾਂ ਖਰਬਾਂ ਤਰਨਾ ਦਲ ਦੇ ਜਿਹੜੇ ਜਥੇਦਾਰ ਹੈ, ਇਹ ਵੀ ਆਪਦੀ ਟੀਮ ਦੇ ਨਾਲ ਇੱਥੇ ਆਏ, ਕਿਉਂਕਿ ਕਾਨੂੰਨ ਦੇ ਨਾਲ ਨਾਲ ਮੈਨ ਪਾਵਰ ਦੀ ਜ਼ਰੂਰਤ ਹੁੰਦੀ ਹੈ ਇਨਸਾਫ ਦਿਵਾਉਣ ਦੇ ਲਈ, ਔਰ ਇਹਨਾਂ ਨੇ ਬਹੁਤ ਸਾਰੇ ਲੋੜਵੰਦ ਲੋਕਾਂ ਦੇ ਹੱਕਾਂ ਦੀ ਰਾਖੀ ਲਈ ਆਪਣਾ ਲਹੂ ਵੀ ਵਹਾਇਆ ਹੈ ਔਰ ਦੁਸ਼ਮਣਾਂ ਨੂੰ ਟੱਕਰ ਵੀ ਦਿੱਤੀ ਹੈ। ਇਹ ਅੱਜ ਇੱਥੇ ਆਏ, ਇਹਨਾਂ ਦੇ ਵਿਚਾਰ ਵੀ ਜਾਣੋ। ਜਿਹੜੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮਸ, ਇਹ ਪਿੰਡਾਂ ਤੋਂ ਉੱਠ ਕੇ ਕਈ ਮਾਫੀਆ ਗਰੁੱਪ ਜਿਹੜੇ ਇੱਥੇ ਜਾਅਲੀ ਕੰਮ ਕਰਦੇ ਫਿਰਦੇ ਐ, ਉਹਨਾਂ ਨੂੰ ਜਵਾਬ ਦੇਣ ਲਈ ਜਸਟਿਸ ਫਾਰ ਆਲ ਆਰਗੇਨਾਈਜੇਸ਼ਨ ਤੇ ਸਾਡੇ ਸਰਪ੍ਰਸਤ ਜਥੇਦਾਰ ਸਾਹਿਬ ਮੌਜੂਦ ਹੈ। ਇਹ ਹੁਣ ਅੱਗੇ ਵਿਚਾਰ ਦੱਸਣਗੇ ਕਿ ਕਿਸ ਤਰ੍ਹਾਂ ਆਪਾਂ ਇੱਥੋਂ ਦੇ ਲੋਕਾਂ ਦੀ ਰਾਖੀ ਕਰਨੀ ਹੈ, ਬਠਿੰਡੇ ਦੇ ਲੋਕਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਜਥੇਦਾਰ ਬਾਬਾ ਗੁਰਵਿੰਦਰ ਸਿੰਘ ਅਰਬਾ ਖਰਬਾ ਤਰਨਾ ਦਲ। ਇੱਥੇ ਜੋ ਕਿਸੇ ਸ਼ਰਾਰਤੀ ਅਨਸਰਾਂ ਨਾਲ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਸੀਗਾ ਤੇ ਜਿਵੇਂ ਸਾਨੂੰ ਪਤਾ ਲੱਗਿਆ ਅਸੀਂ ਆਏ ਤੇ ਉਹਨਾਂ ਦਾ ਕਬਜ਼ਾ ਛੁਡਵਾ ਕੇ ਉਹਨਾਂ ਨੂੰ ਪੁਲਿਸ ਹਵਾਲੇ ਕੀਤਾ ਤੇ ਹੁਣ ਜਿਨ੍ਹਾਂ ਦੀ ਸਹੀ ਜਗ੍ਹਾ ਹੈਗੀ ਆ, ਉਹ ਆਪਦੀ ਸਫਾਈ ਕਰਾ ਕੇ ਉਸਾਰੀ ਕਰਦੇ ਆ। ਤੇ ਬੇਨਤੀ ਆ ਵੀ ਕਿਸੇ ਨਾਲ ਵੀ ਕੋਈ ਨਜਾਇਜ਼ ਧੱਕਾ ਨਾ ਕੀਤਾ ਜਾਵੇ। ਜੇ ਕਿਸੇ ਨਾਲ ਕੋਈ ਨਜਾਇਜ਼ ਧੱਕਾ ਹੁੰਦਾ ਤਾਂ ਉੱਥੇ ਅਸੀਂ ਅੱਗੇ ਖੜੇ ਮਿਲਾਂਗੇ ਹਰ ਥਾਂ ਤੇ।
ਉੱਥੇ ਅਸੀਂ ਕਿਸੇ ਮਸਲੇ ਦੇ ਵਿੱਚ ਇਕੱਠੇ ਬੈਠੇ ਸੀ ਹਰੀਓਮ ਤੇ ਅਸੀਂ, ਤੇ ਉੱਥੇ ਹਰੀਓਮ ਕੋਲੇ ਫੋਨ ਆਇਆ, ਨਾਲ ਦੀ ਨਾਲ ਸਾਨੂੰ ਮੈਸੇਜ ਮਿਲ ਗਿਆ ਤੇ ਉਸ ਤੋਂ ਬਾਅਦ ਅਸੀਂ ਫਿਰ ਉੱਥੋਂ ਚਾਲੇ ਪਾ ਗਏ ਸੀ।
ਥੋੜਾ ਕੰਮ ਹੁੰਦਾ ਦਿਖਾ ਦਿਓ। ਔਰ ਇਹ ਸੇਵਾ ਬਿਲਕੁਲ ਮੁਫਤ ਸੇਵਾ ਹੈ।
ਹਾਂਜੀ, ਹਾਂਜੀ, ਹਾਂਜੀ।
ਕੀ ਨਾਮ ਆਪਣਾ?
ਮੇਰਾ ਜਸਵੰਤ ਰਾਏ ਜੀ।
ਕਦੋਂ ਤੋਂ ਤੁਹਾਡੇ ਕੋਲ
ਇਹ 98 ਦਾ ਕਬਜ਼ਾ ਹੈ ਸਾਡੇ ਕੋਲ। ਹਾਂਜੀ।
ਰਜਿਸਟਰੀ ਤੁਹਾਡੇ ਕੋਲੇ ਹੈ?
ਹਾਂਜੀ।
ਜਿਹੜੇ ਦੂਸਰੇ ਬੰਦੇ ਆਏ, ਉਹਨਾਂ ਕੋਲ ਰਜਿਸਟਰੀ ਹੈਗੀ?
ਔਰ ਇਸੀ ਜਾਲੀ ਬਣਾਈ ਹੈ ਉਹਨੇ, ਦੋ ਤਿੰਨ ਜਾਲੀ ਬਣਾਈ ਹੈ, ਕੋਈ ਪੇਮੈਂਟ ਨਹੀਂ ਕੀਤੀ, ਕੁਛ ਨਹੀਂ ਕੀਤਾ, ਇੱਕ ਦੂਜੇ ਨਾਂ ਤੇ ਕਰੀ ਜਾਂਦੇ, ਖਰਾਬ ਕਰ।
ਉਹ ਐਸਡੀਐਮ ਆਫਿਸ ਚ ਰਿਜੈਕਟ ਹੋ ਗਈਆਂ।
ਐਸਡੀਐਮ ਆਫਿਸ ਵੱਲੋਂ ਇਨਕੁਆਇਰੀ ਹੋਈ ਸੀ, ਉਹਨਾਂ ਨੇ ਅਗੇਂਸਟ ਪਰਚਾ ਦਰਜ ਕਰਾਇਆ, ਦੋ ਦੇ ਖਿਲਾਫ ਪਰਚਾ ਦਰਜ ਹੋ ਗਿਆ, ਤੀਜਾ ਰਹਿੰਦਾ।
ਅੱਛਾ, ਤੁਹਾਡੇ ਤੋਂ ਕੋਈ ਚਾਹ ਦਾ ਕੱਪ ਵੀ ਸਾਡੀ ਟੀਮ ਵੱਲੋਂ ਨਹੀਂ ਪੀਤਾ ਗਿਆ, ਇਹ ਸੱਚਾਈ ਹੈ ਜੀ?
ਬਿਲਕੁਲ ਠੀਕ ਹੈ।
ਮੇਰੇ ਆਪ ਦੇ ਰਿਸ਼ਤੇਦਾਰ ਹੈ ਕਰਨ ਜੀ, ਸਾਡਾ ਬੱਚਾ ਹੈ। ਤੇ ਪੱਤਰਕਾਰ ਸਾਹਿਬ ਤੁਸੀਂ ਵੀ, ਰਾਣਾ ਜੀ, ਡਾਕਟਰ ਰਾਣਾ, ਤੁਹਾਡੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਯਾਰ, ਨਹੀਂ ਤਾਂ ਇਹੋ ਜਿਹੇ ਮਾਮਲਿਆਂ ਦੇ ਵਿੱਚ ਹਰ ਬੰਦਾ ਡਰਦਾ ਹੈ ਵੀ ਕਿਧਰੇ ਯਾਰ ਕੋਈ ਗੜਬੜ ਨਾ ਹੋ ਜੇ। ਤੇ ਬਠਿੰਡੇ ਚੋਂ ਬਦਮਾਸ਼ ਤਾਂ ਜਸਟਿਸ ਫਾਰ ਆਲ ਆਰਗੇਨਾਈਜੇਸ਼ਨ ਨੇ ਔਰ ਪ੍ਰਸ਼ਾਸਨ ਨੇ ਭਜਾ ਦੇਣੇ ਹੈ। ਸਾਡੇ ਇੱਥੋਂ ਦੇ ਐਮਐਲਏ, ਸਾਡੇ ਇੱਥੋਂ ਦੇ ਲੀਡਰ, ਭਾਵੇਂ ਉਹ ਕਿਸੇ ਪਾਰਟੀ ਦੇ ਹੋਣ, ਉਹ ਕਦੀ ਗਲਤ ਬੰਦਿਆਂ ਨੂੰ ਸਪੋਰਟ ਨਹੀਂ ਕਰਦੇ। ਤੇ ਗੁਰੂ ਕੀ ਫੌਜ ਕਰੇਗੀ ਮੌਜ, ਇਹਨਾਂ ਦਾ ਆਸ਼ੀਰਵਾਦ ਸਾਨੂੰ ਹਮੇਸ਼ਾ ਰਹੇਗਾ।
ਦੇਖੋ, ਇੱਕ ਦੂਜੀ ਬੇਨਤੀ ਹੈ ਵੀ ਜਿਹੜੇ ਚਿੱਟੇ ਵਾਲੇ ਦਿਨੋਂ ਦਿਨ ਸ਼ਰੀਫ ਬੰਦਿਆਂ ਨੂੰ ਕੁੱਟਮਾਰ ਕਰ ਰਹੇ ਆ, ਵੀ ਉਹ ਵੀ ਸੁਧਰ ਜਾਣ। ਹੁਣ ਅਸੀਂ ਆਪ ਦੇ ਹਿਸਾਬ ਨਾਲ ਉਹਨਾਂ ਨੂੰ ਸੁਧਾਰਾਂਗੇ, ਜੇ ਨਹੀਂ ਸੁਧਰਦੇ ਤਾਂ।
ਕੰਮ ਵੀ ਦਿਖਾ ਦਿਓ ਸਰ ਜਿਹੜਾ ਹੋ ਰਿਹਾ। ਆਓ ਜੀ। ਕੋਈ ਵੀ ਫੇਰ ਵੀ ਦਿੱਕਤ ਆਵੇ ਤਾਂ ਕਾਲ ਕਰ ਦਿਓ। ਆਪਦਾ ਬੇਖੌਫ ਹੋ ਕੇ ਕੰਮ ਕਰੋ। ਠੀਕ ਹੈ ਜੀ। ਪੰਜਾਬ ਪੁਲਿਸ, ਐਸਐਸਪੀ ਮੈਮ, ਸਾਡੇ ਵਿਧਾਇਕ ਜਗਰੂਪ ਸਿੰਘ ਗਿੱਲ ਜਾਂ ਮਹਿਤਾ ਫੈਮਿਲੀ, ਸਰੂਪ ਚੰਦ ਸਿੰਗਲਾ ਜੀ ਜਾਂ ਬੀਜੇਪੀ ਜਾਂ ਅਕਾਲੀ ਦਲ ਦਾ ਕੋਈ ਲੀਡਰ, ਕੋਈ ਕਾਂਗਰਸ ਦਾ ਲੀਡਰ, ਬਠਿੰਡਾ ਇੱਕ ਖੁਸ਼ਕਿਸਮਤ ਹੈ, ਗਲਤ ਬੰਦਿਆਂ ਦਾ ਸਾਥ ਨਹੀਂ ਦਿੰਦੇ। ਅਸੀਂ ਤੁਹਾਡੇ ਨਾਲ
ਨਾਲ ਖੜੇ ਹਾਂ ਜੀ, ਮੈਂ ਕਹਿੰਦਾ ਤੁਹਾਡੇ ਤੇ ਚਿੰਤਾ ਨਹੀਂ ਕਰਨੀ।
ਸਾਡੀ ਆਰਗੇਨਾਈਜੇਸ਼ਨ ਨਾਲ ਖੜੀ ਹੈ।
ਠੀਕ ਹੈ, ਧੰਨਵਾਦ।
ਤੁਸੀਂ ਦੇਖ ਰਹੇ ਹੋ, ਇੱਥੇ ਇੱਕ ਨਜਾਇਜ਼ ਕਬਜ਼ਾ ਹੋਣ ਲੱਗਿਆ ਸੀ। ਇੱਥੇ ਹੁਣ ਅਸਲੀ ਮਾਲਕ ਪਹੁੰਚ ਗਏ, ਉਹ ਇੱਥੇ ਹੁਣ ਪਲਾਟ ਦੀ ਸਫਾਈ ਕਰਵਾ ਰਹੇ ਨੇ। ਜੇਸੀਬੀ ਮਸ਼ੀਨ ਲੱਗੀ ਹੋਈ ਹੈ। ਇਹ ਪਲਾਟ ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ 10 ਦੇ 10/14 ਦੇ ਮੋੜ ਤੇ ਹੈ, ਜਿੱਥੇ ਹੁਣ ਜੇਸੀਬੀ ਨਾਲ ਸਫਾਈ ਹੋ ਕੇ ਤੇ ਅੱਗੇ ਕਾਰਵਾਈ ਹੋਊਗੀ।
ਠੀਕ ਹੈ ਜੀ, thank you, ਬਹੁਤ ਬਹੁਤ ਸ਼ੁਕਰੀਆ ਜੀ।